ਇਹ ਸਰ ਜਗਰੂਪ ਸਿੰਘ ਏਲੀਅਸ ਰੂਪਾ ਭਾਰੂ ਪਿੰਡ ਦਾ ਰਹਿਣ ਵਾਲਾ ਸੀ। ਇਹ ਤੇ ਤੇਈ ਤਰੀਕ ਨੂੰ ਘਰੋਂ ਗਿਆ ਸੀ, ਉਸ ਤੋਂ ਬਾਅਦ ਇਹਦੀ ਗੁੰਮਸ਼ੁਦਗੀ ਦੀ ਰਪਟ ਅਸੀਂ ਦਰਜ ਕੀਤੀ ਸੀ। ਮਿਤੀ ਪੰਜ ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਇਸ ਦੇ ਹੀ ਨਾਬਾਲਗ ਭਤੀਜੇ ਨੇ ਇਹਨੂੰ ਕਤਲ ਕਰਕੇ ਨਹਿਰ 'ਚ ਇਹਦੀ ਲਾਸ਼ ਸੁੱਟ ਦਿੱਤੀ ਹੈ, ਰਾਜਸਥਾਨ ਵੱਡੀ ਨਹਿਰ ਹੈ ਜੋ। ਤੇ ਅਸੀਂ ਜਿਹੜਾ ਉਹ ਨਾਬਾਲਗ ਹੈਗਾ ਉਹਨੂੰ ਐਪਰੀਹੈਂਡ ਕਰ ਲਿਆ ਤੇ ਕੋਰਟ 'ਚ ਪੇਸ਼ ਕੀਤਾ ਜੀ।
ਕਿਉਂ ਕੀਤਾ ਕੀ ਕਾਰਨ ਕੀ ਸੀ ਮਰਡਰ ਕਰਨ ਦੇ?
ਇਹ ਜੀ ਪਲੱਸ ਟੂ 'ਚ ਪੜ੍ਹਦਾ ਸੀ ਬੱਚਾ ਇਹ, ਤੇ ਜਿੱਦਾਂ ਨਾਲ ਦੇ ਇਹਦੇ ਦੋਸਤਾਂ ਨੂੰ ਇਹਨੇ ਕਿਹਾ ਸੀ ਵੀ ਮੈਂ iPhone ਨਵਾਂ ਲੈਣਾ, ਨਾਲ ਦੇ ਦੋਸਤ ਇਹਦੇ ਹੁਣ ਇਹਨੂੰ ਤੰਗ ਕਰਦੇ ਸੀ ਪਿਛਲੇ ਇੱਕ ਦੋ ਮਹੀਨਿਆਂ 'ਚੋਂ, ਜਿਵੇਂ ਤਾਨੇ ਮਿਹਣੇ ਦਿੰਦੇ ਸੀ ਵੀ ਦੋ ਮਹੀਨੇ ਹੋ ਗਏ ਤੇਰੇ ਕੋਲ iPhone ਨਹੀਂ ਲਿਆ ਗਿਆ। ਇਸ ਤਰ੍ਹਾਂ ਇਹਨੇ ਰਾਤ ਨੂੰ ਬੈਠੇ ਬੈਠੇ ਪਲਾਨ ਕੀਤੀ ਵੀ ਮੇਰੇ ਤਾਏ ਕੋਲ ਪੈਸੇ ਹੁੰਦੇ ਆ, ਇਸ ਕਰਕੇ ਇਹਨੇ ਤਾਏ ਦਾ ਗਲਾ ਘੁੱਟ ਕੇ ਮਾਰ ਕੇ ਉਹਦੀ ਡੈੱਡ ਬੋਡੀ ਹੈ ਜੋ ਨਹਿਰ 'ਚ ਸਿੱਟਤੀ ਤੇ ਉਹਦੇ ਖਾਤੇ ਦੇ ਵਿੱਚੋਂ ਪੈਸੇ ਕਢਾ ਕੇ ਇਹਨੇ ਨਵਾਂ iPhone ਲੈ ਲਿਆ ਸੀ।
ਕਿੰਨੇ ਪੈਸੇ, ਕਿੰਨੇ ਕਢਾਏ, ਕੋਈ ਦੱਸਿਆ ਜੀ?
ਇਹ ਤਕਰੀਬਨ ਉਹਦੇ ਖਾਤੇ 'ਚ ਇੱਕ ਲੱਖ ਤਿੰਨ ਹਜ਼ਾਰ ਰੁਪਏ ਸੀ, ਜਿਹਦੇ ਵਿੱਚੋਂ ਇਹਨੇ ਕਾਫੀ ਪੈਸੇ ਕਢਾ ਕੇ iPhone ਲਿਆ। ਇਹ ਸਰ ਜਗਰੂਪ ਸਿੰਘ ਏਲੀਅਸ ਰੂਪਾ ਭਾਰੂ ਪਿੰਡ ਦਾ ਰਹਿਣ ਵਾਲਾ ਸੀ। ਇਹ ਤੇ ਤੇਈ ਤਰੀਕ ਨੂੰ ਘਰੋਂ ਗਿਆ ਸੀ, ਉਸ ਤੋਂ ਬਾਅਦ ਇਹਦੀ ਗੁੰਮਸ਼ੁਦਗੀ ਦੀ ਰਪਟ ਅਸੀਂ ਦਰਜ ਕੀਤੀ ਸੀ। ਮਿਤੀ ਪੰਜ ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਇਸ ਦੇ ਹੀ ਨਾਬਾਲਗ ਭਤੀਜੇ ਨੇ ਇਹਨੂੰ ਕਤਲ ਕਰਕੇ ਨਹਿਰ 'ਚ ਇਹਦੀ ਲਾਸ਼ ਸੁੱਟ ਦਿੱਤੀ ਹੈ, ਰਾਜਸਥਾਨ ਵੱਡੀ ਨਹਿਰ ਹੈ ਜੋ। ਤੇ ਅਸੀਂ ਜਿਹੜਾ ਉਹ ਨਾਬਾਲਗ ਹੈਗਾ ਉਹਨੂੰ ਐਪਰੀਹੈਂਡ ਕਰ ਲਿਆ ਤੇ ਕੋਰਟ 'ਚ ਪੇਸ਼ ਕੀਤਾ ਜੀ।
ਕਿਉਂ ਕੀਤਾ ਕੀ ਕਾਰਨ ਕੀ ਸੀ ਮਰਡਰ ਕਰਨ ਦੇ?
ਇਹ ਜੀ ਪਲੱਸ ਟੂ 'ਚ ਪੜ੍ਹਦਾ ਸੀ ਬੱਚਾ ਇਹ, ਤੇ ਜਿੱਦਾਂ ਨਾਲ ਦੇ ਇਹਦੇ ਦੋਸਤਾਂ ਨੂੰ ਇਹਨੇ ਕਿਹਾ ਸੀ ਵੀ ਮੈਂ iPhone ਨਵਾਂ ਲੈਣਾ, ਨਾਲ ਦੇ ਦੋਸਤ ਇਹਦੇ ਹੁਣ ਇਹਨੂੰ ਤੰਗ ਕਰਦੇ ਸੀ ਪਿਛਲੇ ਇੱਕ ਦੋ ਮਹੀਨਿਆਂ 'ਚੋਂ, ਜਿਵੇਂ ਤਾਨੇ ਮਿਹਣੇ ਦਿੰਦੇ ਸੀ ਵੀ ਦੋ ਮਹੀਨੇ ਹੋ ਗਏ ਤੇਰੇ ਕੋਲ iPhone ਨਹੀਂ ਲਿਆ ਗਿਆ। ਇਸ ਤਰ੍ਹਾਂ ਇਹਨੇ ਰਾਤ ਨੂੰ ਬੈਠੇ ਬੈਠੇ ਪਲਾਨ ਕੀਤੀ ਵੀ ਮੇਰੇ ਤਾਏ ਕੋਲ ਪੈਸੇ ਹੁੰਦੇ ਆ, ਇਸ ਕਰਕੇ ਇਹਨੇ ਤਾਏ ਦਾ ਗਲਾ ਘੁੱਟ ਕੇ ਮਾਰ ਕੇ ਉਹਦੀ ਡੈੱਡ ਬੋਡੀ ਹੈ ਜੋ ਨਹਿਰ 'ਚ ਸਿੱਟਤੀ ਤੇ ਉਹਦੇ ਖਾਤੇ ਦੇ ਵਿੱਚੋਂ ਪੈਸੇ ਕਢਾ ਕੇ ਇਹਨੇ ਨਵਾਂ iPhone ਲੈ ਲਿਆ ਸੀ।
ਕਿੰਨੇ ਪੈਸੇ, ਕਿੰਨੇ ਕਢਾਏ, ਕੋਈ ਦੱਸਿਆ ਜੀ?
ਇਹ ਤਕਰੀਬਨ ਉਹਦੇ ਖਾਤੇ 'ਚ ਇੱਕ ਲੱਖ ਤਿੰਨ ਹਜ਼ਾਰ ਰੁਪਏ ਸੀ, ਜਿਹਦੇ ਵਿੱਚੋਂ ਇਹਨੇ ਕਾਫੀ ਪੈਸੇ ਕਢਾ ਕੇ iPhone ਲਿਆ।